ਹਲਕਾ ਪੱਛਮੀ ਦੀ ਵਾਰਡ ਨੰਬਰ ਅਠੱਤਰ ਦੇ ਇਲਾਕਾ ਕਰਤਾਰ ਨਗਰ ਵਿਖੇ ਕੌਂਸਲਰ ਅਨੀਤਾ ਸ਼ਰਮਾ ਵੱਲੋਂ ਸੜਕਾਂ ਤੇ ਪ੍ਰੀਮਿਕਸ ਪਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਲਾਕਾ ਵਾਸੀ ਸੜਕਾਂ ਬਣਨ ਦੇ ਨਾਲ ਕਾਫੀ ਖੁਸ਼ ਨਜ਼ਰ ਆਏ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਲਾਕੇ ਦੀਆਂ ਸੜਕਾਂ ਟੁੱਟੀਆਂ ਹੋਣ ਕਾਰਨ ਇਲਾਕਾ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਲਾਕਾ ਵਾਸੀਆਂ ਦੀ ਸਮੱਸਿਆ ਨੂੰ ਦੇਖਦਿਆਂ ਹੋਇਆਂ ਕੌਂਸਲਰ ਅਨੀਤਾ ਸ਼ਰਮਾ ਦੇ ਬੇਟੇ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਪਕਨਾ ਨੇ ਸੜਕਾਂ ਨੂੰ ਨਵਾਂ ਬਣਾਉਣ ਦੇ ਕੰਮ ਦੀ ਸ਼ੁਰੂਆਤ ਕਰਵਾਈ। ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਪਕਨਾ ਦੇ ਇਸ ਕੰਮ ਦੀ ਸ਼ਲਾਘਾ ਕਰਦਿਆਂ ਹੋਇਆਂ ਇਲਾਕਾ ਵਾਸੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ।
ਹਲਕਾ ਪੱਛਮੀ ਦੀ ਵਾਰਡ ਨੰਬਰ ਅਠੱਤਰ 'ਚ ਮੌਜੂਦ ਆ, ਇਲਾਕਾ ਹੈ ਜੀ ਕਰਤਾਰ ਨਗਰ, ਜਿੱਥੇ ਪਿਛਲੇ ਕਾਫੀ ਸਾਲਾਂ ਤੋਂ ਸੜਕ ਜਿਹੜੀ ਹੈ ਉਹ ਟੁੱਟੀ ਹੋਈ ਸੀ ਤੇ ਲੋਕ ਜਿਹੜੇ ਨੇ ਉਹ ਇੱਥੋਂ ਦੇ ਇਲਾਕਾ ਵਾਸੀ ਜਿਹੜੇ ਸੀਗੇ ਨੇ ਉਹ ਪਰੇਸ਼ਾਨ ਸੀ। ਤੇ ਉਸ ਤੋਂ ਬਾਅਦ ਹੁਣ ਇੱਥੋਂ ਜਿਹੜੇ ਕੌਂਸਲਰ ਨੇ ਉਹਨਾਂ ਦੇ ਬੇਟੇ ਐਡਵੋਕੇਟ ਸਮਾਜ ਸੇਵਕ ਅਰਵੀਨ ਕੁਮਾਰ ਭਕਨਾ, ਜਦੋਂ ਇਹਨਾਂ ਲੋਕਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਤੇ ਆਪਣੀ ਸਮੱਸਿਆ ਦੱਸੀ ਤੇ ਹੁਣ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਸੜਕ ਨਿਰਮਾਣ ਜਿਹੜਾ ਉਹ ਸ਼ੁਰੂ ਕਰਵਾਇਆ ਗਿਆ ਹੈ ਤੇ ਕੰਮ ਜਾਰੀ ਹੈ। ਸਾਡੇ ਨਾਲ ਇੱਥੇ ਇਲਾਕਾ ਵਾਸੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਪਹਿਲਾਂ ਕੀ ਸਮੱਸਿਆਵਾਂ ਸੀਗੀਆਂ।
ਅਸੀਂ ਸਨ ਉੱਨੀ ਸੌ ਬਹੱਤਰ ਤੇ ਰਹਿ ਰਹੇ ਹਾਂ। ਉਹ ਦੂ ਪਹਿਲਾ ਨੰਬਰ ਇਹ ਆ ਕਿ ਜਿਹੜਾ ਹੁਣ ਇਸ ਵੇਲੇ ਜਿਹੜਾ ਮੁਹਿੰਮ ਚੱਲੀ ਆ ਰੋਡ ਬਣਾਉਣ ਦੀ, ਬਹੁਤ ਵਧੀਆ ਆ। ਜਿਹੜਾ ਸਾਡੇ ਕੌਂਸਲਰ ਨੇ ਇਸ ਰੋਡ ਨੂੰ ਬਣਾਉਣ ਦਾ ਜ਼ਿੰਮਾ ਚੁੱਕਿਆ, ਉਹਨਾਂ ਨੇ ਆਪਣੇ ਉੱਤੇ ਇਸ ਚੀਜ਼ ਬਾਰੇ ਸੋਚਿਆ ਕਿ ਇਸ ਇਲਾਕੇ ਦੇ ਲੋਕੀ ਬਹੁਤ ਪਰੇਸ਼ਾਨ ਆ। ਉਸ ਪਰੇਸ਼ਾਨੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਸਾਡੇ ਰੋਡ ਦਾ ਬਣਾਵਟ ਨੂੰ ਸ਼ੁਰੂ ਕੀਤਾ ਤੇ ਰੋਡ ਬਹੁਤ ਸੋਹਣਾ ਬਣਾ ਰਿਹਾ। ਉਹਨਾਂ ਦਾ ਕੰਮ ਵੀ ਬਹੁਤ ਵਧੀਆ ਹੈ। ਅਸੀਂ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਦੇ ਹਾਂ ਜੀ।
ਸੋ ਸਾਡੇ ਨਾਲ ਕੁਝ ਇਲਾਕੇ ਦੀਆਂ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਤੋਂ ਵੀ ਜਾਣਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਇਲਾਕੇ ਦੇ ਵਿੱਚ। ਅ, ਕੀ ਕਹੋਗੇ ਜੀ, ਕਿੰਨਾ ਚਿਰ ਤੋਂ ਤੁਹਾਨੂੰ ਜਿਹੜਾ ਇੱਥੇ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਸੜਕ ਬਣਨ ਜਾ ਰਹੀ, ਕੀ ਕਹੋਗੇ?
ਹੋ ਚੱਲੇ ਦਸ ਸਾਲ ਹੋ ਚੱਲੇ ਆ ਕਮ ਸੇ ਕਮ, ਟੁੱਟੀ ਨੂੰ ਵੀ ਤਿੰਨ ਚਾਰ ਸਾਲ ਹੋ ਚੱਲੇ ਆ। ਲੇਕਿਨ ਹੁਣ ਜੋ ਨਵੀਨ ਭਗਤ ਕਰ ਰਿਹਾ, ਬਹੁਤ ਵਧੀਆ ਕਰ ਰਿਹਾ ਕੰਮ। ਅਸੀਂ ਬਹੁਤ ਖੁਸ਼ ਹਾਂ ਇਹਨਾਂ ਦੇ ਕੰਮਾਂ ਦੇ ਉੱਪਰ। ਜਦੋਂ ਦੇ ਬਣੇ ਆ, ਇਹ ਬਹੁਤ ਵਧੀਆ ਕੰਮ ਇਹਨਾਂ ਨੇ ਕੀਤੇ ਆ ਔਰ ਸਾਨੂੰ ਆਸ ਆ ਕਿ ਅੱਗੇ ਤੋਂ ਵੀ ਇਸੇ ਤਰੀਕੇ ਨਾਲ ਹੀ ਕਰਦੇ ਰਹਿਣਗੇ ਕੰਮ। ਕਰਤਾਰ ਨਗਰ ਗਲੀ ਸੱਤ ਨੰਬਰ ਵਿੱਚ ਹੈਗੇ ਨੇ, ਮਤਲਬ ਇਹਨਾਂ ਦਾ ਬਹੁਤ ਹੀ ਵਧੀਆ ਕੰਮ ਹੈਗਾ, ਕੁਛ ਅਸੀਂ ਕਹਿ ਨਹੀਂ ਸਕਦੇ ਜਿੰਨਾ ਵਧੀਆ ਕੰਮ।
ਸਾਡਾ ਕੌਂਸਲਰ ਬਹੁਤ ਵਧੀਆ ਹੈ। ਇਹਨਾਂ ਨੇ ਜਿਹੜਾ ਕੰਮ ਕਿਹਾ ਸੀ ਉਹ ਕਰਕੇ ਦਿਖਾਇਆ।
ਖੁਦ ਆਉਂਦੇ ਪੁੱਛਣ ਵਾਸਤੇ,
ਉਹਨਾਂ ਨੇ ਕਿਹਾ ਸੀ ਤੇ ਮਤਲਬ ਕਿ ਸੜਕਾਂ ਵੀ ਹੁਣ ਇਹਨਾਂ ਨੇ ਸੋਚਿਆ ਬਣਾਉਣ ਲਈ, ਨਹੀਂ ਤੇ ਅੱਗੇ ਤੇ ਕਿਸੇ ਨੇ ਕਦੇ ਸੋਚਿਆ ਹੀ ਨਹੀਂ ਸੜਕ ਬਣਾਉਣ ਲਈ। ਤੇ ਚਲੋ ਜਿੰਨਾ ਵੀ ਕੰਮ ਕਰ ਰਹੇ ਨੇ, ਵਧੀਆ ਕਰ ਰਹੇ ਨੇ।
ਖੁਦ ਪੁੱਛਣ ਆਉਂਦੇ ਪਰੇਸ਼ਾਨੀਆਂ ਘਰ ਘਰ।
ਚਲੋ, ਪਿੱਛੋਂ ਆਵਾਜ਼ ਆਈ ਹੈ ਜੀ ਕਿ ਜਿਹੜੇ ਇੱਥੇ ਦੇ ਕੌਂਸਲਰ ਨੇ ਉਹ ਖੁਦ ਪੁੱਛਣ ਆਉਂਦੇ ਨੇ। ਸੋ ਹੋਰ ਲੋਕਾਂ ਤੋਂ ਵੀ ਜਾਣਦੇ, ਇਲਾਕਾ ਵਾਸੀਆਂ ਤੋਂ।
ਸਾਨੂੰ ਖੁਦ ਹੀ ਉਹ ਆ ਕੇ ਪੁੱਛ ਲੈਂਦੇ ਆ ਵੈਸੇ ਤਾਂ ਹੁਣ ਸਾਨੂੰ ਬਹੁਤ ਵਧੀਆ ਮਿਲੇ ਆ, ਪਹਿਲੇ ਤਾਂ ਕੋਈ ਠੀਕ ਸੀਗੇ, ਚਲੋ ਆਪਣੀ ਥਾਂ 'ਤੇ ਉਹ ਵੀ ਵਰਕ ਜਿਹੜਾ ਕਰਦੇ ਸੀਗੇ, ਬਹੁਤ ਅੱਛੇ ਸੀਗੇ, ਪਰ ਹੁਣ ਵਾਲੇ ਵੀ ਜਿਹੜੇ ਉਹ ਖੁਦ ਆ ਕੇ ਆਪਣਾ ਕੰਮ ਖੁਦ ਦੇਖਦੇ ਆ, ਕੋਲ ਖੜ੍ਹ ਕੇ ਦੇਖਦੇ ਆ ਵੀ ਕਿਹੜਾ ਸਫਾਈ ਹੋਈ ਆ, ਕਿਹੜੀ ਨਹੀਂ ਹੋਈ। ਜਿੱਦਾਂ ਹੁਣ ਇਹ ਗਟਰ ਸੀਗੇ, ਕਿਸੇ ਨੇ ਸਫਾਈ ਨਹੀਂ ਸੀ ਕਰਵਾਈ ਔਰ ਇਹਨਾਂ ਨੇ ਖੁਦ ਆ ਕੇ ਸਾਰਾ ਕੰਮ ਕੋਲ ਖੜ੍ਹ ਕੇ, ਅਰਵੀਨ ਭਕਨੇ ਨੇ ਖੁਦ ਕੋਲ ਖੜ੍ਹ ਕੇ ਆ ਕੇ ਇਹ ਕੰਮ ਕਰਵਾਇਆ ਵਾ। ਇਸ ਤੋਂ ਹੋਰ ਆਪਾਂ ਨੂੰ ਕੀ ਚਾਹੀਦਾ ਵਾ? ਬਹੁਤ ਅੱਛਾ। ਪਹਿਲਾਂ ਸਾਡੀ ਗਲੀ ਜਿਹੜੀ ਰੋਡ ਸੀਗੀ, ਉੱਥੋਂ ਬਹੁਤ ਗੰਦੀ ਹੁੰਦੀ ਸੀਗੀ, ਹੁਣ ਸਾਡੀ ਚਲੋ ਰੋਡ ਦੀ ਜਿਹੜੀ ਉਹ ਸੁਣਵਾਈ ਹੋਈ ਆ, ਅਸੀਂ ਇਸ ਗੱਲੋਂ ਤਹਿ ਦਿਲੋਂ ਉਹਨਾਂ ਦੇ।
ਇਲਾਕਾ ਵਾਸੀ ਜਿਹੜੇ ਨੇ ਉਹ ਆਪਣੇ ਕੌਂਸਲਰ ਦੀ ਕਾਰਜਸ਼ੈਲੀ ਤੋਂ ਖੁਸ਼ ਨੇ। ਸੋ ਬਾਕੀ ਕੌਂਸਲਰਾਂ ਨੂੰ ਵੀ ਕਵਾਂਗੇ ਕਿ ਵਾਰਡ ਨੰਬਰ ਅਠੱਤਰ ਦੇ ਜਿਹੜੇ ਕੌਂਸਲਰ ਨੇ, ਉਹਨਾਂ ਤੋਂ ਸਿੱਖਿਆ ਲੈਣ ਤੇ ਜਿਸ ਤਰ੍ਹਾਂ ਘਰ ਘਰ ਜਾ ਕੇ ਵੋਟਾਂ ਮੰਗਦੇ ਨੇ, ਉਸੇ ਤਰ੍ਹਾਂ ਘਰ ਘਰ ਜਾ ਕੇ ਸਕੀਮਾਂ ਵੀ ਦੇਣ, ਤਾਂ ਜੋ ਉਹਨਾਂ ਦੇ ਵਾਰਡ ਵਾਸੀ ਜਿਹੜੇ ਨੇ ਉਹ ਖੁਸ਼ ਰਹਿ ਸਕਣ। ਸੋ ਇਸ ਵੇਲੇ ਵਾਰਡ ਨੰਬਰ ਅਠੱਤਰ ਦੇ ਲੋਕਾਂ ਦੀ ਪਹਿਲੀ ਪਸੰਦ ਜਿਹੜੀ ਹੈ ਉਹ ਅਰਵੀਨ ਕੁਮਾਰ ਭਕਨਾ ਨੇ। ਸੋ ਇਸ ਵੇਲੇ ਵਾਰਡ ਵਾਸੀਆਂ ਦੀ ਪਹਿਲੀ ਪਸੰਦ ਜਿਹੜੇ ਨੇ ਉਹ ਅਰਵੀਨ ਕੁਮਾਰ ਭਕਨਾ ਨੇ ਤੇ ਹਲਕੇ ਦੀ ਪਸੰਦ ਬਣਦਿਆਂ ਦੇਰ ਨਹੀਂ ਲੱਗਣੀ, ਜੇ ਇਸੇ ਤਰ੍ਹਾਂ ਕਾਰਜ ਜਾਰੀ ਰਹੇ।